ਹੋ ਵਾਹ ਮੇਰਿਆ ਮੌਲਾ, ਹੋ ਵਾਹ ਮੇਰਿਆ ਮੌਲਾ, ਤੇਰੇ ਕੈਸੇ ਰੰਗ ਨਿਆਰੇ। ਕਈ ਨਖ਼ਰਿਆਂ ਦੇ ਨਾਲ ਖਾਂਦੇ, ਕਈ ਭੁੱਖੇ ਮਰਨ ਵਿਚਾਰੇ। ਵਾਹ ਮੇਰਿਆ ਮੌਲਾ, ਹੋ ਵਾਹ ਮੇਰਿਆ ਮੌਲਾ। ਓ ਮਿੱਟੀ ਦੇ ਨਾਲ ਮਿੱਟੀ ਹੋ ਕੇ ਜਿਹਨੂੰ ਇੱਕ ਡੰਗ ਨਾ ਜੁੜਦੀ ਰੋਟੀ, ਉਹਦੇ ਖੂਨ ਪਸੀਨੇ ਨਾਲ ਇੱਕ ਠੱਗ ਬਣਾਉਂਦਾ ਕੋਠੀ। ਹੋ ਉਹਦੇ ਖੂਨ ਪਸੀਨੇ ਨਾਲ ਇੱਕ ਠੱਗ ਬਣਾਉਂਦਾ ਕੋਠੀ। ਸੱਚਾ ਚੁੱਪ ਹੈ ਤਾਈਓਂ ਮਾੜਾ ਤੇ ਕੰਜਰ ਮਾਰੇ ਲਲਕਾਰੇ। ਕਈ ਨਖ਼ਰਿਆਂ ਦੇ ਨਾਲ ਖਾਂਦੇ, ਕਈ ਭੁੱਖੇ ਮਰਨ ਵਿਚਾਰੇ। ਵਾਹ ਮੇਰਿਆ ਮੌਲਾ, ਓ ਵਾਹ ਮੇਰਿਆ ਮੌਲਾ। ਓ ਚੂਸ ਕੇ ਖੂਨ ਗਰੀਬਾਂ ਦਾ ਆ ਗਈ ਚਿਹਰੇ ਤੇ ਲਾਲੀ, ਫੇਰ ਵੀ ਔਲਾਦਾਂ ਗੰਦੀਆਂ ਨੇ ਜਿੰਨੀ ਮਰਜ਼ੀ ਰਕਮ ਕਮਾ ਲਈ। ਹੋ ਫੇਰ ਵੀ ਔਲਾਦਾਂ ਗੰਦੀਆਂ ਨੇ ਜਿੰਨੀ ਮਰਜ਼ੀ ਰਕਮ ਕਮਾ ਲਈ। ਦਿਨ ਫਿਕਰਾਂ ਵਿੱਚ ਕੱਟਦੇ, ਹਾਏ ਦਿਨ ਫਿਕਰਾਂ ਵਿੱਚ ਕੱਟਦੇ ਤੇ ਰਾਤੀਂ ਗਿਣਦੇ ਤਾਰੇ। ਕਈ ਨਖ਼ਰਿਆਂ ਦੇ ਨਾਲ ਖਾਂਦੇ, ਕਈ ਭੁੱਖੇ ਮਰਨ ਵਿਚਾਰੇ। ਵਾਹ ਮੇਰਿਆ ਮੌਲਾ, ਤੇਰੇ ਕੈਸੇ ਰੰਗ ਨਿਆਰੇ। ਕਈ ਨਖ਼ਰਿਆਂ ਦੇ ਨਾਲ ਖਾਂਦੇ, ਕਈ ਭੁੱਖੇ ਮਰਨ ਵਿਚਾਰੇ। ਵਾਹ ਮੇਰਿਆ ਮੌਲਾ, ਹੋ ਵਾਹ ਮੇਰਿਆ ਮੌਲਾ।